ਮਨਜਿੰਦਰ ਸਿੰਘ ਜਾਂ ਕੁਛ ਇਹੋ ਜਿਹਾ ਨਾਂ ਇਹਦਾ। ਇਹਨੂੰ ਲੈ ਗਏ ਸੀ ਮਾਰਨ ਨੂੰ। ਇਹ ਉਹ ਰਾਜਸਥਾਨੀ ਦੇ ਨਾਲ ਹੁੰਦਾ ਸੀਗਾ, ਟੈਰਰਿਸਟ ਕਰਦਾ ਹੁੰਦਾ ਸੀ ਪਹਿਲਾਂ। ਇਹਨੂੰ ਮਾਰਨ ਲੈ ਗਏ ਸੀ, ਉਹਨੇ ਗਿੱਲ ਨੂੰ ਕਹਿ ਕੇ ਛੁਡਵਾਇਆ ਸੀ ਇਹਨੂੰ। ਇਹ ਵੀ ਟੈਰਰਿਸਟ ਸੀਗਾ ਪਹਿਲਾਂ। ਫਿਰ ਇਹਨੇ ਜਾ ਕੇ ਜਿਹੜਾ ਉੱਥੋਂ ਦਾ ਸੰਤ ਸੀਗਾ ਉਹਨੂੰ ਘੇਰ ਲਿਆ ਅਤੇ ਉਹਨੂੰ ਕਹਿੰਦਾ, ਦੇਖ ਤੈਨੂੰ ਮਾਰ ਦਿਆਂਗੇ, ਨਹੀਂ ਮੈਨੂੰ ਹੈਂਡ ਓਵਰ ਕਰ। ਇੱਦਾਂ ਦੀਆਂ ਕਹਾਣੀਆਂ ਵੀ ਬਹੁਤ ਨੇ, ਕਹਾਣੀਆਂ ਸੁਣੀਆਂ ਜਿਹੜੀਆਂ ਕਹਾਣੀਆਂ ਚੱਲਦੀਆਂ ਨੇ, ਸੱਚਾਈ ਕੀ ਹੈ? ਕਿਉਂ ਮੈਂ ਜਦ ਉੱਥੇ ਸੀਗਾ ਮਲੋਟ, ਮੈਂ ਇਹ ਸੁਣੀ ਸੀ ਸਾਰੀ ਉੱਥੇ ਵੀ ਇਸ ਨਾਲੇ ਦੇ ਉੱਤੇ ਇੱਥੇ ਇਹਨੂੰ ਮਾਰਨ ਦੀ ਪਲਾਨ ਸੀ।
ਹੂੰ ਹੂੰ
ਮੈਂ ਦੇਖਿਆ ਜਿੱਥੇ ਬੰਦੇ ਕਈ ਮਾਰੇ ਸੀ ਉੱਥੇ, ਉਹਨੂੰ ਐਨਕਾਊਂਟਰ ਕੀਤੇ ਜਿੱਥੇ ਉਹਨਾਂ ਨੂੰ। ਇੱਕ ਉੱਥੇ ਕੀਤਾ ਬੋਪਾਰਾਵਾਂ ਦੇ ਇੱਕ ਨਾਲਾ ਜਿਹਾ ਸੀਗਾ ਦਰਿਆ, ਉੱਥੇ ਵੀ ਐਨਕਾਊਂਟਰ ਕੀਤੇ ਦੋ ਤਿੰਨ। ਉਹ ਇਹੋ ਜਿਹੀਆਂ ਜਗ੍ਹਾ ਤਾਂ ਮੈਂ ਵੀ ਜਾ ਕੇ ਦੇਖਦਾ ਰਿਹਾ ਕੁਦਰਤੀ। ਜੋ ਉਹਨੀ ਮੈਨੂੰ ਉਹਨੀ ਰਿਸਰਚ ਦਾ ਮੇਰਾ ਜੋ ਹੈ ਸੀ ਕਾਇਮ ਕਿ ਸੱਚ ਕੀ ਹੈ, ਸੱਚ ਦੇਖਣਾ। ਗਲਤ ਬੰਦੇ ਵੀ ਸੀਗੇ ਅਤੇ ਠੀਕ ਵੀ ਬੰਦੇ ਸੀ, ਬਚਾਉਣ ਵਾਲੇ ਵੀ ਸੀਗੇ, ਹਰ ਤਰ੍ਹਾਂ ਦੇ ਚੰਗੇ ਬੰਦੇ ਜੋ ਹੈ। ਉਹਨਾਂ ਦੇ ਨਹੀਂ ਬੰਦੇ ਜੋ ਹੈ ਇਨਸਾਨੀਅਤ ਦੇ ਜਿਹੜੇ ਘੱਟ ਘਾਣ ਕਰਨ ਵਾਲੇ, ਉਹ ਭਾਰੂ ਹੋ ਜਾਂਦੇ ਆ। ਜਿਵੇਂ ਦਿੱਲੀ 'ਚ ਹੋਏ ਸੀ, ਇੱਥੇ ਪੰਜਾਬ 'ਚ ਵੀ ਬੜੇ ਭਾਰੂ ਹੋਏ। ਜਿਵੇਂ ਪਹਿਲਾਂ ਹਿੰਦੂ ਵੀ ਮਾਰਤੇ ਕਈ, ਉਹ ਵੀ ਭੜਕਾਏ ਹੋਏ ਸੀ, ਉਹ ਵੀ ਇੱਦਾਂ ਹੀ ਮਿਲਣੇ ਹੋਣੇ ਆ। ਜਾਂ ਬਲੈਕ ਕੈਟ ਸੀ ਉੱਥੇ, ਉਹਨਾਂ 'ਚ ਵੀ ਬੰਦੇ ਮਿਲ ਗਏ ਹੋਣੇ ਦੂਜਿਆਂ ਦੇ, ਜਾਂ ਇੰਟੈਲੀਜੈਂਸ ਏਜੰਸੀ ਦੇ ਮਿਲ ਗਏ ਹੋਣੇ ਆ। ਇਹ ਭੜਕਾਉਣ ਦੇ ਵੀ ਤਰੀਕੇ ਹੁੰਦੇ ਨੇ ਕਈ ਚੀਜ਼ਾਂ। ਸੱਚ ਐਡੀ ਛੇਤੀ ਸਾਹਮਣੇ ਨਹੀਂ ਆਉਂਦਾ, ਸੱਚ ਨੂੰ ਘੋਖਣਾ ਪੈਂਦਾ ਬੜਾ ਡਿਟੇਲ ਦੇ ਨਾਲ।
ਤਾਂ ਤੁਸੀਂ ਬੁੱਕ ਲਿਖੀ ਤਾਂ ਇਹਦਾ ਕੰਕਲੂਜਨ ਕੀ ਨਿਕਲਿਆ ਇਸ ਤੋਂ ਬਾਅਦ? ਵੀ ਰੀਕਲੈਕਸ਼ਨ ਆਫ 1984 ਤੁਸੀਂ ਲਿਖੀ, ਉਸ ਦੇ ਵਿੱਚ ਸਾਰਾ ਕੁਝ ਲਿਖਿਆ, ਸਾਰਿਆਂ ਦੀਆਂ ਸਟੇਟਮੈਂਟਸ ਰਿਕਾਰਡਡ ਜਿਹੜੀਆਂ ਸਾਰੀਆਂ ਲਿਖੀਆਂ, ਕਿੰਨੇ ਲੋਕ ਮਰੇ, ਕਿਹਨੇ ਮਾਰੇ, ਸਾਰਾ ਕੁਝ ਡਿਟੇਲ ਲਿਖਿਆ ਵਾ। ਕੰਕਲੂਜਨ ਕੀ ਨਿਕਲਿਆ ਇਸ ਚੀਜ਼ ਦਾ?
ਕੰਕਲੂਜਨ ਇਹ ਨਿਕਲਿਆ ਕਿ ਇੱਕ ਤਾਂ ਪਰਸਨਲ ਇੰਟਰਸਟ ਜਦ ਦੇਸ਼ ਦੇ ਇੰਟਰਸਟ 'ਤੇ ਭਾਰੂ ਹੋ ਜਾਣ ਤਾਂ ਨੁਕਸਾਨ ਹੀ ਨੁਕਸਾਨ ਹੈ। ਦੂਜਾ ਕੰਕਲੂਜਨ ਇਹ ਹੈ ਕਿ ਕਿਸੇ ਦੀ ਧਰਮ ਦੀਆਂ ਭਾਵਨਾਵਾਂ ਕਦੇ ਭੜਕਾਓ ਨਾ, ਉਹਨਾਂ ਨੂੰ ਸਮਝੋ ਤੁਸੀਂ ਔਰ ਉਸ ਦੇ ਅਨੁਸਾਰ ਕੰਮ ਚੱਲੋ। ਬਾਕੀ ਕਿਸੇ ਪ੍ਰੋਬਲਮ ਨੂੰ ਐਡਾ ਵੱਡਾ ਨਾ ਬਣਾਓ ਕਿ ਤੁਹਾਡੇ ਵੱਸ ਤੋਂ ਵੀ ਬਾਹਰ ਹੋ ਜਾਏ ਔਰ ਇਸ ਤੋਂ ਬਾਅਦ ਤੁਹਾਡਾ ਹੀ ਨੁਕਸਾਨ ਹੋਣਾ ਸ਼ੁਰੂ ਹੋ ਜਾਏ।
ਹੂੰ
ਫਿਰ ਉਸ ਤੋਂ ਬਾਅਦ ਆਮ ਲੋਕਾਂ ਦੇ ਨਾਲ ਸੰਬੰਧ ਅਤੇ ਇਨਫੋਰਮੇਸ਼ਨ ਲਗਾਤਾਰ ਪਾਸ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸੱਚੀ ਖਬਰ ਦੇਣੀ ਚਾਹੀਦੀ ਹੈ। ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਹੁਣ ਇੱਥੇ ਇੰਨੀਆਂ ਚਾਰ ਕੋਰਾਂ ਲਾਤੀਆਂ ਸੀ, ਤਿੰਨ ਕੋਰਾਂ ਪੰਜਾਬ ਦੇ ਵਿੱਚ, ਪੂਰਾ ਪੰਜਾਬ 'ਚ ਹਿੱਲਣਾ ਬੰਦ ਕੀਤਾ ਹੋਇਆ ਸੀ ਸਾਰਿਆਂ ਦਾ।
ਹੂੰ
ਲੋਕ ਤਾਂ ਸਾਰੇ ਘਬਰਾ ਗਏ, ਸਾਰੇ ਭੱਜ ਲਏ। ਕੋਈ ਕਹੇ ਜੇ ਅੰਮ੍ਰਿਤਸਰ 'ਤੇ ਹਮਲਾ, ਪਹਿਲਾਂ ਲੋਕ ਵੀ ਭੱਜੇ ਜਾਂਦੇ ਸੀ ਇੱਥੋਂ। ਆ ਜਿਹੜੇ ਆਪਣਾ ਮੁੱਲਾਂਪੁਰ ਵਾਲਾ ਦਾਖੇ, ਮੁੱਲਾਂਪੁਰ ਦਾਖੇ ਦਾ MLA ਸੀਗਾ, ਉਹ ਵੀ 25-30 ਬੰਦੇ ਸਤਲੁਜ ਤੋਂ ਪਾਰ ਕਰਕੇ ਨਿਕਲ ਗਿਆ ਸੀ ਰਾਹ 'ਚ, ਉਹਨੂੰ ਫੜਿਆ।
ਹੂੰ
ਇਹੋ ਜਿਹੇ ਬੰਦੇ ਪਿੰਡਾਂ 'ਚੋਂ ਵੀ ਚੱਲ ਪਏ ਸੀਗੇ।
ਤੋ ਇਹ ਬਗਾਵਤ ਇੱਕ ਵਾਰੀ ਜੇ ਉੱਠ ਜਾਏ ਨਾ, ਫਿਰ ਉਹ ਇੱਕ ਵਾਰੀ ਤਾਂ ਪੱਕੀ ਰਿਕਾਰਡ 'ਚ ਆ ਜਾਂਦੀ ਹੈ, ਦਿਮਾਗਾਂ 'ਚ ਫਸ ਗਈ ਉਹ ਤੋਂ। ਉਹਨੂੰ ਬਚਾਇਆ ਜਾਏ, ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਨਾ ਭੜਕਾਇਆ ਜਾਵੇ ਕਦੇ ਵੀ। ਆਮ ਲੋਕਾਂ ਨੂੰ ਨਾਲ ਲੈ ਕੇ ਚੱਲੋ ਕੋਈ ਵੀ ਕੰਮ ਕਰਨਾ, ਔਰ ਵੱਡੇ ਛੋਟੇ ਕੰਮ ਨੂੰ ਵੱਡਾ ਵੀ ਨਹੀਂ ਬਣਾਉਣਾ ਚਾਹੀਦਾ। ਫਿਰ ਦੂਜਾ, ਸਭ ਤੋਂ ਕਈ ਚੀਜ਼ਾਂ ਜੋ ਪ੍ਰੇਮ ਨਾਲ ਹੋ ਸਕਦੀਆਂ ਨੇ, ਜੋ ਹੋ ਸਕਦੀਆਂ ਨੇ, ਉਹਨਾਂ ਨੂੰ ਗੱਲਬਾਤ ਨਾਲ ਕਿਉਂ ਨਾ ਸਮਝਾਇਆ ਜਾਏ, ਸੁਲਝਾਇਆ ਜਾਏ। ਗੱਲਬਾਤ ਦੇ ਵਿੱਚ ਇੱਕ ਦੂਜੇ ਦੀ ਵੀ ਮੇਰਾ ਕਿਹਾ ਨਹੀਂ ਮੰਨਿਆ, ਮੇਰਾ ਕਿਹਾ ਨਹੀਂ ਮੰਨਿਆ, ਉਹ ਨਹੀਂ ਚੱਲਦਾ ਹੁੰਦਾ। ਜੋ ਰਾਈਟ ਚੀਜ਼ ਹੈ ਉਹਨੂੰ ਮੰਨਣਾ ਚਾਹੀਦਾ। ਜੋ ਅਸਲ ਚੀਜ਼ ਹੈ, ਸੱਚ ਹੈ, ਜੋ ਹੋਣ ਵਾਲੀ ਹੈ, ਅਸਲ ਚੀਜ਼ ਹੈ ਜੋ ਸੱਚ ਹੈ, ਜੋ ਹੋਣ ਵਾਲੀ ਹੈ, ਉਸੇ ਨੂੰ ਹੀ ਐਕਸੈਪਟ ਕਰਨਾ ਚਾਹੀਦਾ। ਬਾਕੀ ਚੀਜ਼ਾਂ ਦੂਜੀਆਂ ਨਹੀਂ ਹੋਣੀ ਚਾਹੀਦੀਆਂ।
ਇੱਕ ਅਖੀਰਲਾ ਸਵਾਲ ਰਹਿ ਗਿਆ ਸਰ ਮੇਰਾ।
ਹਾਂਜੀ।
ਜਿਵੇਂ ਕਿਹਾ ਜਾਂਦਾ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੇ ਸੀਗੇ, ਉਹਨਾਂ ਨੂੰ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੇ ਵੱਲੋਂ ਪਲੇਸ ਕੀਤਾ ਗਿਆ ਸੀਗਾ, ਕੀ ਇਹ ਸੱਚ ਹੈ ਗੱਲ ਇਹ?
ਗਿਆਨੀ ਜ਼ੈਲ ਸਿੰਘ ਦਾ ਕਹਿੰਦੇ ਆ।
ਹੂੰ
ਉਹ ਤਾਂ ਮਤਲਬ ਆਟੋਮੈਟਿਕ ਹੀ ਹੋਇਆ ਨਾ ਫਿਰ। ਇੰਦਰਾ ਗਾਂਧੀ ਤਾਂ ਜ਼ੈਲ ਸਿੰਘ ਹੀ ਸੀ ਨਾ।
ਹੂੰ
ਕਹਿੰਦੇ ਜੇ ਇਹੀ ਹੈ ਬੇਸਿਕਲੀ ਕਿ ਉਹਨੇ ਉਹਨੂੰ ਪ੍ਰੋਪਟ ਕੀਤਾ ਸੀ, ਉਹਨੇ ਜੋ ਉਹਦੀ ਮਦਦ ਕੀਤੀ ਸੀ ਜਾਂ ਚੜ੍ਹਾਇਆ ਸੀ ਜਾਂ ਉੱਪਰ ਕੀਤਾ ਸੀ, ਉਹ ਵੀ ਪੋਲੀਟੀਕਲ ਤੌਰ ਦੇ ਉੱਤੇ ਕਿਸੇ ਦੂਜੇ ਪੋਲੀਟੀਕਲ ਲੀਡਰ ਦੇ ਅਗੇਂਸਟ ਖੜ੍ਹਾ ਕਰਨ ਦੇ ਇਰਾਦੇ ਦੇ ਨਾਲ ਕੀਤਾ।
ਹੂੰ
ਬਿਆਸ ਦੇ ਏਰੀਏ ਦਾ ਸੀ ਕੋਈ MLA ਖੜ੍ਹਾ ਹੋ ਰਿਹਾ ਸੀ ਕੁਛ, ਉਹਨਾਂ ਦਾ ਮੈਨੂੰ ਨਾਂ ਹਾਲੇ ਭੁੱਲ ਗਿਆ।
ਹੂੰ
ਇਹ ਕੁਛ ਇਹੋ ਜਿਹੀ ਪੋਲੀਟੀਕਲ ਗੱਲ ਹੈ ਜਿਹਦਾ ਮੈਨੂੰ ਪਤਾ ਨਹੀਂ ਹੈ, ਲੇਕਿਨ ਹੈ ਜ਼ਰੂਰ ਕਿ ਗਿਆਨੀ ਜ਼ੈਲ ਸਿੰਘ ਨੇ ਵੀ ਉਹਨੂੰ ਵਰਤਣ ਦੀ ਕੋਸ਼ਿਸ਼ ਕੀਤੀ ਸੀ।
ਤੁਸੀਂ ਬੁੱਕ ਵੀ ਲਿਖੀ, ਰੀਕਲੈਕਸ਼ਨ ਆਫ 1984, ਉਹਦੇ ਵਿੱਚ ਤੁਸੀਂ ਦਰਸਾਇਆ ਵੀ ਕਿਸ ਤਰੀਕੇ ਦਾ ਅੰਦਰਲਾ ਜਿਹੜਾ ਦ੍ਰਿਸ਼ ਸੀਗਾ ਜਦੋਂ ਆਪਰੇਸ਼ਨ ਬਲੂ ਸਟਾਰ ਹੁੰਦਾ ਹੈ।
ਹਾਂਜੀ ਹਾਂਜੀ।
ਤਾਂ ਅੰਦਰਲੇ ਪਾਸੇ ਸੁਣਨ ਦੇ ਵਿੱਚ ਆਇਆ ਕਿ ਅੰਦਰ ਜਿਹੜਾ ਤਲਾਬ ਸੀਗਾ ਜਾਂ ਸਰੋਵਰ ਸੀਗਾ ਵੀ ਉਹ ਖੂਨ ਦੇ ਨਾਲ ਭਰਿਆ ਹੋਇਆ ਸੀਗਾ, ਸਭ ਪਾਸੇ ਬਦਬੂ ਆ ਰਹੀ ਸੀਗੀ।
ਐਕਚੁਅਲੀ ਉਸ ਤੋਂ ਪਹਿਲਾਂ ਜਦੋਂ ਮੈਂ ਗਿਆ 8, 9 ਨੂੰ ਦੋ ਉੱਥੇ ਸੀ, ਉਦੋਂ ਇਹਨਾਂ ਨੇ ਪਾਣੀ ਖਾਲੀ ਕੱਢ ਦਿੱਤਾ ਸੀਗਾ ਕਿਉਂਕਿ ਲਾਸ਼ਾਂ ਭਰੀਆਂ ਪਈਆਂ ਸੀ ਸਾਰੀਆਂ।
ਹੂੰ
ਉਹ ਲਾਸ਼ਾਂ ਨੂੰ ਪਹਿਲਾਂ ਲੈ ਗਏ ਸੀ ਕਰਕੇ, ਅਤੇ ਉਹਦੇ ਕਰਕੇ ਬਦਬੂ ਬਹੁਤ ਆ ਰਹੀ ਸੀ ਚਾਰੇ ਪਾਸਿਓਂ। ਅਤੇ ਖਾਸ ਕਰਕੇ ਜਿਹੜੀ ਲਾਇਬ੍ਰੇਰੀ ਸੀ ਉਹਦੇ ਸਾਹਮਣੇ ਜਾਂ ਤਾਂ ਪੇਪਰ ਉੱਪਰ ਕੋਈ ਸੜ ਰਹੇ ਸੀਗੇ, ਉਹ ਵੀ ਮੈਂ ਦੇਖਿਆ। ਫਿਰ ਹਰਿਮੰਦਰ ਸਾਹਿਬ ਜਦ ਗਏ ਸੀ ਅੰਦਰ, ਅਤੇ ਉੱਥੇ ਇਹ 8 ਦੀ ਤਰੀਕ ਦੀ ਸ਼ਾਮ ਦੀ ਅਤੇ 9 ਦੀ ਗੱਲ ਹੈ, ਮੈਂ ਗੋਲੀਆਂ ਤਾਂ ਗਿਣੀਆਂ ਕਿ ਤਕਰੀਬਨ ਉੱਥੇ 20 ਗੋਲੀਆਂ ਲੱਗੀਆਂ ਸੀ, ਤਕਰੀਬਨ 300 ਤੋਂ ਉੱਪਰ ਲੱਗੀਆਂ ਸੀਗੀਆਂ। ਔਰ ਜੋ ਅਕਾਲ ਤਖਤ ਦੀ ਹਾਲਤ ਸੀ ਉਹ ਤਾਂ ਨਾ ਬਿਆਨ ਕਰੀਏ ਤਾਂ ਬਹੁਤ ਬੁਰੀ ਸੀ। ਜਿਹੜੀ ਡਿਉਢੀ ਹੈ ਹਰਿਮੰਦਰ ਸਾਹਿਬ ਦੀ, ਉਹਦੀ ਪੂਰੀ ਖੱਬੀ ਬਾਹੀ ਉਹ ਵੀ ਪੂਰੀ ਉੱਡੀ ਹੋਈ ਸੀ ਉਦੋਂ। ਅਤੇ ਬਾਕੀ ਪਰਕਰਮਾ 'ਤੇ ਵੀ ਟੈਂਕ ਦੇ ਨਿਸ਼ਾਨ ਸੀਗੇ। ਜਦੋਂ ਅਸੀਂ ਇੱਧਰੋਂ ਸਰਾਵਾਂ ਤੋਂ ਜਾਂਦੇ ਹਾਂ, ਪਹਿਲਾ ਗੇਟ ਆਉਂਦਾ, ਉੱਥੋਂ ਦੀ ਪੂਰੀ ਜੋ ਹੈ ਪਰਕਰਮਾ ਬੈਠੀ ਹੋਈ ਸੀ ਟੈਂਕ ਕਰਕੇ। ਅਤੇ ਆਮ ਜੋ ਹੈ ਲਾਸ਼ਾਂ ਤਾਂ ਉਦੋਂ ਕਲੀਅਰ ਕਰ ਲਈਆਂ ਸੀਗੀਆਂ। ਉਦੋਂ ਬਾਅਦ ਹੀ, ਕਿਉਂਕਿ ਗਿਆਨੀ ਜ਼ੈਲ ਸਿੰਘ ਮੇਰੇ ਤੋਂ ਪਹਿਲਾਂ ਆਇਆ ਸੀਗਾ, ਉਸ ਤੋਂ ਪਹਿਲਾਂ ਇਹਨੇ ਸਾਰਾ ਕੁਝ ਕਰ ਲਿਆ ਸੀਗਾ ਅਤੇ ਸਾਫ਼ ਸਫਾਈ ਵੀ ਹੋ ਗਈ, ਸਾਰਾ ਕੁਛ ਹੋ ਗਿਆ ਸੀ।
ਹੂੰ
ਹਾਲਾਂਕਿ ਜਦ ਗਿਆਨੀ ਜ਼ੈਲ ਸਿੰਘ ਆਏ ਸੀ ਅਤੇ ਉਦੋਂ ਵੀ ਦੱਸਿਆ ਗਿਆ ਸੀ ਉਹਨਾਂ 'ਤੇ ਵੀ ਗੋਲੀ ਚੱਲੀ ਸੀ।
ਹੂੰ
ਅਤੇ ਲੇਕਿਨ ਮੈਂ ਜਦ ਗਿਆ ਉਦੋਂ ਤਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ ਹੋਈ, ਪਰ ਲੇਕਿਨ ਮੈਂ ਸਾਰੀ ਜੋ ਸਿਚੁਏਸ਼ਨ ਸੀਗੀ ਉਹ ਦੇਖੀ, ਭਾਂਪੀ ਔਰ ਡਿਸਕਸ ਕੀਤੀ ਸਿਵਲੀਅਨ ਦੇ ਨਾਲ ਵੀ ਜਿਹੜੇ ਸੀਗੇ ਉੱਥੇ, ਅਤੇ ਜਿਹੜੇ ਫੌਜ ਸੀਗੇ, ਫੌਜ ਦੇ ਅਫਸਰ ਸੀਗੇ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ।
ਹੂੰ
ਅਤੇ ਖਾਸ ਕਰਕੇ ਉਹਨਾਂ ਜਿੱਥੇ ਕਹਿੰਦੇ ਸੀ ਹਥਿਆਰ ਲੱਗੇ ਹੋਏ ਸੀ, ਜੋ ਥੱਲੇ ਖਾਈਆਂ ਪੱਟੀਆਂ ਹੋਈਆਂ ਸੀ, ਉਹ ਵੀ ਦੇਖੀਆਂ ਸਾਰੀਆਂ।
ਜਿਵੇਂ ਬੁੰਗਾ ਸਾਹਿਬ ਦੇ ਉੱਤੇ ਵੀ ਉੱਥੇ ਹਥਿਆਰ ਲਾਏ ਹੋਏ ਸੀਗੇ ਵੀ ਉਹ ਉਹਨਾਂ ਚੀਜ਼ਾਂ ਦੇ ਬਾਰੇ,
ਹਾਂ, ਬੁੰਗਾ ਦੇ ਉੱਤੇ ਕਹਿੰਦੇ ਸੀ ਹਥਿਆਰ, ਪਰ ਉਹ ਤਾਂ ਗਰਾਰੀਆਂ ਪਈਆਂ ਸੀਗੀਆਂ, ਮੈਂ ਪੰਜ ਛੇ ਕੁ ਮੈਂ ਤਾਂ ਉਹੀ ਦੇਖਿਆ। ਜਿਹੜੀਆਂ ਮਸ਼ੀਨ ਵਾਲੀਆਂ ਗਰਾਰੀਆਂ ਹੁੰਦੀਆਂ ਸੀ, ਉਹੀ ਮੈਂ ਦੇਖੀਆਂ ਪਈਆਂ ਦੇਖੀਆਂ ਉੱਥੇ।
ਮਤਲਬ ਉੱਥੇ ਉਹਨਾਂ ਜ਼ਖੀਰਾ ਹਥਿਆਰਾਂ ਦਾ ਹੈ ਨਹੀਂ ਸੀ। ਹੂੰ
ਉਹਨਾਂ 'ਚ ਪਤਾ ਨਹੀਂ ਕਿਵੇਂ ਬਣਾਇਆ ਉਹਨਾਂ ਨੇ, ਕੀ ਕੀਤਾ ਹੋਣਾ, ਪਰ ਇਹਨੇ ਮਾਰ ਕਰਨ ਵਾਲੀਆਂ ਤਾਂ ਮੈਨੂੰ ਨਹੀਂ ਲੱਗੀਆਂ ਉਹ।
ਹੂੰ
ਅੱਛਾ, ਉਹ ਉੱਪਰ ਜਦ ਚੜ੍ਹ ਕੇ ਗਏ ਸੀ ਅਤੇ ਨੋਰਮਲੀ ਨੁਕਸਾਨ ਬਹੁਤ ਹੋਇਆ ਹੋਇਆ ਸੀਗਾ ਅਤੇ ਕਮਰਿਆਂ 'ਚ ਵੀ ਜੋ ਹੈ ਉਹਨਾਂ ਭੰਨ ਤੋੜ ਹੋਈ ਹੋਈ ਸੀਗੀ। ਅਤੇ ਇੱਧਰ ਵੀ ਜਦ ਮੈਂ ਆਇਆ ਸੀ ਸਰਾਂ ਦੇ ਵਿੱਚ, ਉੱਤੋਂ ਪਾਣੀ ਦੀ ਟੈਂਕੀ ਪੂਰੀ ਟੁੱਟੀ ਹੋਈ ਸੀਗੀ। ਅਤੇ ਉੱਥੇ ਵੀ ਜੋ ਹੈ ਇੱਦਾਂ ਸੀ, ਐਂ ਲੱਗਦਾ ਜਿਵੇਂ ਬਹੁਤ ਹੀ ਬਦਬੂ ਆਈ ਹੁੰਦੀ ਹੈ, ਮਰੇ ਮੁਰੇ ਸੀਗੇ ਉੱਥੇ ਵੀ ਲੋਕ। ਕਹਿੰਦੇ ਕਾਫੀ 250 300 ਦੇ ਬੰਦੇ ਉੱਥੇ ਅੰਦਰ ਰੱਖੇ ਸੀਗੇ, ਉਹਨਾਂ 'ਚ ਕੁਛ ਕਾਫੀ ਬੰਦੇ ਮਰੇ ਸੀ।
ਇੱਕੋ ਹੀ ਕਮਰੇ 'ਚ ਤਾੜ ਕੇ ਰੱਖੇ ਹੋਏ ਸੀ।
ਹਾਂਜੀ, ਵੈਸੇ ਮਰਨ ਦਾ ਤਾਂ ਜੋ ਹੈ ਨਾ, ਸਭ ਤੋਂ ਪਹਿਲਾਂ ਜਦ 1 ਤਰੀਕ ਨੂੰ ਜੋ ਸਰਾਂ ਦੇ ਵਿੱਚ ਆਏ ਸੀ।